ਕੀ ਤੁਸੀਂ ਜਾਣਦੇ ਹੋ ਈਜ਼ੀ ਜਮਾਬੰਦੀ ਦੇ ਕੀ ਹਨ ਫਾਇਦੇ?
ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਇਹੀ ਫਾਇਦਾ ਹੈ ਕਿ ਲੈ ਵੀ ਉਹਨਾਂ ਨੂੰ ਆਪਣੇ ਘਰ ਬੈਠੇ, ਜਿੱਥੇ ਵੀ ਬੈਠੇ ਹੈ, ਈਜ਼ੀਲੀ ਉਹਨਾਂ ਨੂੰ ਇਹ ਚੀਜ਼ ਆਨਲਾਈਨ ਸੁਵਿਧਾ ਆਪਣੇ ਮੋਬਾਈਲ 'ਚ, ਟੈਬ ਤੇ, ਲੈਪਟਾਪ, ਡੈਸਕਟਾਪ, ਜੋ ਵੀ ਡਿਵਾਈਸ ਹੈਗਾ, ਉੱਥੋਂ ਮਿਲ ਸਕਦੀ ਹੈ। ਜੇ ਚੱਕਰ ਵੱਜਦੇ ਪਏ ਆ ਦਫ਼ਤਰਾਂ ਦੇ, ਉਹ ਬਿਲਕੁਲ ਖਤਮ ਹੋ ਗਏ ਆ ਇਹਦੇ ਵਿੱਚ ਕਰਨ ਨਾਲ। ਤੇ ਸੌਫਟ ਕਾਪੀ ਅਪਲੋਡ ਕਰਨ ਵਾਸਤੇ ਵੀ ਸਾਨੂੰ ਪਹਿਲਾਂ ਸਕੈਨਿੰਗ ਕਰੋ, ਇਹ ਕਰੋ, ਉਹ ਸਾਰੀ ਝੰਜਟ ਖਤਮ। ਹੁਣ WhatsApp ਤੇ ਸਿੱਧੀ ਸੌਫਟ ਕਾਪੀ PDF ਦੇ ਫਾਰਮ ਵਿੱਚ ਤੁਹਾਡੀ ਆਏਗੀ। ਆਨਲਾਈਨ ਨੰਬਰ ਹੈਗਾ ਵਾ ਟੋਲ ਫ੍ਰੀ ਨੰਬਰ 1076, ਉਹ ਉੱਤੇ ਡਾਇਲ ਕਰਕੇ ਵੀ ਇਹਦੀ ਸੁਵਿਧਾ ਲੈ ਸਕਦੇ ਆ।
ਲੈਂਡ ਰਿਕਾਰਡ ਨਾਲ ਜੁੜੇ ਕੰਮ ਕਿੰਨੀ ਕੁ ਜਲਦੀ ਹੋ ਜਾਂਦੇ ਨੇ?
ਬਹੁਤ ਵਧੀਆ। ਮੇਰੇ ਨਾ ਚਾਚਾ ਜੀ ਦਾ ਨਾਮ ਗਲਤ ਸੀ ਤੇ ਮੈਂ ਫਰਦ ਕਢਾਈ ਤੇ ਉਹ ਮੈਨੂੰ ਪਤਾ ਲੱਗਾ ਕਿ ਆਨਲਾਈਨ ਕੰਮ ਹੁੰਦੇ। ਮੈਂ ਆਨਲਾਈਨ ਭਰ ਕੇ, ਮਤਲਬ ਕਿ ਆਨਲਾਈਨ ਕਰਕੇ ਸਾਰਾ ਕੁਝ, ਤੇ ਮੈਨੂੰ ਸ਼ਨੀਵਾਰ ਕੀਤੀ ਤੇ ਮੈਨੂੰ ਬੁੱਧਵਾਰ ਮਤਲਬ ਕਿ ਮੈਸੇਜ ਆ ਗਿਆ, ਤੁਹਾਡਾ ਨਾਂ ਸਹੀ ਹੋ ਗਿਆ। ਇਹ 2-4 ਦਿਨਾਂ ਦੇ ਵਿੱਚ ਵਿੱਚ ਹੋ ਗਿਆ। ਉਹਦਾ ਪ੍ਰੋਸੈਸਿੰਗ 10 ਕੁ ਦਿਨਾਂ ਦਾ ਵਾ, ਬਾਕੀ 2-4 ਦਿਨਾਂ ਦੇ ਵਿੱਚ ਹੋ ਗਿਆ ਵਾ। ਤੇ ਬਹੁਤ ਵਧੀਆ ਸਰਕਾਰ ਵੱਲੋਂ ਕੰਮ ਆ ਤੇ ਇਹ ਕਿ ਬਜ਼ੁਰਗ ਵੀ ਖੁਸ਼ ਆ ਤੇ ਜੋ ਵੀ ਆ ਸਭ ਕੁਝ ਵਧੀਆ।
ਫਿਰ ਦਲਾਲਾਂ ਦਾ ਕੀ ਹੋਵੇਗਾ?
ਭਾਜੀ, ਹੁਣ ਦਲਾਲ ਤੇ ਵਿੱਚੋਂ ਮੁੱਕ ਹੀ ਗਿਆ ਨਾ, ਜਦੋਂ ਨਾਲ ਨਾਲ ਦੀ ਨਾਲ ਉਹਨਾਂ ਨੇ ਅਪਡੇਟ ਹੀ ਦੇਈ ਜਾਣੀ ਹੈ ਕਿ ਤੁਹਾਡਾ ਇੰਤਕਾਲ ਦਰਜ ਹੋਣ ਤੋਂ ਲੈ ਕੇ ਮਨਜ਼ੂਰ ਹੋਣ ਤੱਕ ਤੁਹਾਨੂੰ ਅਪਡੇਟ ਮਿਲੀ ਜਾਣੀ WhatsApp ਤੋਂ। ਤੇ ਦਲਾਲਾਂ ਦਾ ਤੇ ਕੰਮ ਹੀ ਵਿੱਚ ਮੁੱਕ ਗਿਆ, ਭ੍ਰਿਸ਼ਟਾਚਾਰੀ ਦਾ ਤੇ ਕੰਮ ਹੀ ਵਿੱਚ ਮੁੱਕ ਗਿਆ, ਉਹਦਾ ਤੇ ਕੋਈ ਹੈ ਹੀ ਨਹੀਂ। 600 ਰੁਪਇਆ ਫੀਸ ਦਿੱਤੀ ਹੈ ਮੈਂ ਆਪਣੀ, ਉਹ ਮੇਰਾ ਇੰਤਕਾਲ ਦਰਜ ਹੋ।
ਜੀ ਹਾਂ, ਇਹ ਹੈ ਮਾਨ ਸਰਕਾਰ ਦੀ ਈਜ਼ੀ ਜਮਾਬੰਦੀ ਸਕੀਮ। ਨਾ ਦੇਰੀ, ਨਾ ਰਿਸ਼ਵਤਖੋਰੀ।